ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਰਾਮ ਪਦਾਰਥ ਪਾਏ ਕੈ, ਕਬੀਰਾ ਗਾਂਠ ਨਾ ਖੋਲ। ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ 11ਵੀਂ ਗੱਦੀ ਤੇ ਵਿਰਾਜਮਾਨ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼੍ਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਕਬੀਰ ਜੀ ਸਾਨੂੰ ਸੁਝਾਅ ਦੇ ਰਹੇ ਨੇ, ਜ਼ਿੰਦਗੀ ਦਾ ਸਲੀਕਾ ਦੱਸ ਰਹੇ ਨੇ। ਰਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ। ਰੱਬ ਦਾ ਨਾਂ, ਰੱਬ ਦੇ ਦਰ ਦੀ ਸੇਵਾ, ਰੱਬ ਦੇ ਪਿਆਰਿਆਂ ਦੀ ਸੇਵਾ, ਰੱਬ ਦੇ ਫਕੀਰਾਂ ਦੀ ਸੇਵਾ, ਜਿੱਥੇ ਤੱਕ ਤੂੰ ਪਰਉਪਕਾਰ ਕਰਦਾ ਪਿਆ। ਭਗਤ ਕਬੀਰ ਜੀ ਕਹਿੰਦੇ ਨੇ, ਜੇ ਤੂੰ ਕਰਦਾ ਪਿਆ ਇਹਨੂੰ ਕਿਸੇ ਦੇ ਅੱਗੇ ਖੋਲੀ ਨਾ, ਇਹ ਤੇਰੀ ਇੱਕ ਪੰਡ ਹੈ, ਤੇਰੀ ਗਠੜੀ ਬੰਨੀ ਜਾ ਰਹੀ ਹੈ, ਇਹ ਪਰਦੇ ਦੇ ਅਧਿਕਾਰੀ ਨੇ। ਕਿਸੇ ਦੀ ਖਿਦਮਤ ਕੀਤੀ ਹੈ, ਕਿਸੇ ਪ੍ਰਕਾਰ ਵੀ ਤੂੰ ਹੈਲਪ ਕਰਦਾ ਪਿਆ, ਤਾਂ ਇਹਨੂੰ ਕਿਸੇ ਦੇ ਸਾਹਮਣੇ ਨਾ ਜਤਾਈ। ਜੇ ਉਹਦੇ ਬਦਲੇ ਕੁਝ ਚਾਹੁੰਦਾ ਤਾਂ, ਜੇ ਤੇਰੇ ਕੋਲ ਐਦਾਂ ਹੀ ਅਜਾਈ ਰੱਖਣੀ ਹੈ ਤੂੰ, ਫਿਰ ਤਾਂ ਭਾਵੇਂ 10 ਦੀ 100 ਦੇ ਕੋਲ ਗਿਣਾ ਦੇ ਤੂੰ। ਪਰ ਜੇ ਕਬੀਰ ਜੀ ਕਹਿੰਦੇ ਨੇ ਉਹਨੂੰ ਗੁਪਤ ਰੱਖੇਗਾ, ਰੱਬ ਨੇ ਉਹਨੂੰ ਚਾਰ ਚੰਨ ਲਾਉਣੇ ਨੇ। ਪਰ ਜਦੋਂ ਤੱਕ ਗੁਪਤ ਹੈ, ਉਹਨੇ ਉਦੋਂ ਵਾਰੇ ਨਿਆਰੇ ਕਰਨੇ ਨੇ।
ਕਿਉਂ ਵਾਰੇ ਨਿਆਰੇ ਕਰਨੇ ਨੇ? ਕਿਉਂਕਿ ਦੁਨੀਆ ਦੇ ਅੰਦਰ ਜਿਹੜਾ ਖਿਦਮਤ ਕਰਨ ਵਾਲੇ ਤਾਂ ਤੁਹਾਨੂੰ ਬਹੁਤੇ ਮਿਲ ਜਾਣਗੇ, ਦਾਨ ਪੁੰਨ ਕਰਨ ਵਾਲੇ, ਪਾਠ ਪੂਜਾ ਕਰਨ ਵਾਲੇ ਵੀ, ਕਰਾਉਣ ਵਾਲੇ ਵੀ, ਪਰ ਉਹਨਾਂ 'ਤੇ ਬਲੀਵ, ਉਹਨਾਂ 'ਤੇ ਵਿਸ਼ਵਾਸ ਕਰਨ ਵਾਲੇ ਬਹੁਤ ਗਿਣਤੀ ਦੇ ਘੱਟ ਨੇ। ਪਾਠ ਕਰਕੇ ਵੀ ਵਿਸ਼ਵਾਸ ਨਹੀਂ ਹੈ, ਪਾਠ ਸੁਣ ਕੇ ਵੀ ਵਿਸ਼ਵਾਸ ਨਹੀਂ ਹੈ, ਦਾਨ ਪੁੰਨ ਕਰਕੇ ਵੀ ਵਿਸ਼ਵਾਸ ਨਹੀਂ ਹੈ। ਦਾਨ ਪੁੰਨ ਉਹ ਹੈ, ਇਹ 84 ਦਾ ਗੇੜ, ਜਨਮਾਂ ਜਨਮਾਂਤਰਾਂ ਦੇ ਰੋਗ ਕੱਟਦਾ ਹੈ। ਇਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਜੇ ਚਿੱਤ ਦੇ ਨਾਲ ਕੀਤੀ ਹੈ, ਸਤਿਗੁਰੂ ਕਹਿੰਦੇ ਉਹ ਪ੍ਰਵਾਨ ਹੈ। ਅਤੇ ਕਬੀਰ ਜੀ ਨੂੰ ਕਹਿੰਦੇ ਨੇ ਇਹਦਾ ਰੀਜਨ, ਕਾਰਨ ਕੀ ਹੈ ਕਿ ਲੋਕਾਂ ਦੇ ਕੋਲ ਦੱਸਣਾ ਕਿਉਂ ਨਹੀਂ ਹੈ? ਹਾਲਾਂਕਿ ਇਹਦੇ ਨਾਲ ਸਾਡੇ ਤੋਂ ਕਿਸੇ ਨੂੰ ਮਿਲਦਾ, ਸੋਝੀ ਮਿਲਦੀ ਹੈ ਕਿ ਫਲਾਣਾ ਕਰਦਾ, ਮੈਂ ਵੀ ਕਰਾਂ, ਪਰ ਰੱਬ ਦੇ ਨਾਂ 'ਤੇ ਨਹੀਂ। ਕਿਉਂਕਿ ਕਬੀਰ ਜੀ ਕਹਿੰਦੇ ਨੇ ਨਹੀਂ ਪਟਣ, ਪਟਣ ਦਾ ਅਰਥ ਹੈ ਸ਼ਹਿਰ, ਅਤੇ ਨਹੀਂ ਪਾਰਖੂ, ਪਰਖ ਕਰਨ ਵਾਲਾ, ਕਦਰ ਕਰਨ ਵਾਲਾ। ਨਹੀਂ ਪਟਣ, ਨਹੀਂ ਪਾਰਖੂ, ਨਹੀਂ ਗਾਹਕ, ਅਤੇ ਨਾ ਇਹਦਾ ਕੋਈ ਗਾਹਕ ਹੈ। ਸਾਡੇ ਹਿਸਾਬ ਦੇ ਨਾਲ ਤਾਂ ਗਾਹਕ ਬੜੇ ਨੇ, ਸਾਡੀਆਂ ਅੱਖਾਂ ਤੱਕਦੀਆਂ ਨੇ। ਕਿਸੇ ਨੇ ਸੋਨਾ ਚੁੱਕਿਆ ਹੋਇਆ, ਜਿਹਦੇ ਕੋਲ ਹੀਰੇ ਮੋਤੀ ਨੇ ਉਹ ਚੁੱਕੇ ਹੋਏ ਨੇ, ਅਤੇ ਕਿਸੇ ਨੇ ਕੁਝ ਚੁੱਕਿਆ ਹੋਇਆ, ਕਿਸੇ ਨੇ ਸਾਰੀ ਜ਼ਿੰਦਗੀ ਸੋਚ ਲਿਆ ਮੈਂ ਲੇਖੇ ਲਾ ਦੇਣਾ, ਪਰ ਉਸ ਰੱਬ ਨੂੰ ਪਾਉਣਾ, ਅਤੇ ਫਿਰ ਵੀ ਉਹ ਵਾਂਝੇ ਬੈਠੇ ਨੇ। ਨਾ ਤਾਂ ਪਰਖ ਹੈ ਅਤੇ ਨਾ ਉਹ ਗਾਹਕ ਨੇ। ਨਹੀਂ ਗਾਹਕ, ਨਹੀਂ ਮੋਲ। ਉਹਨਾਂ ਦੇ ਕੋਲ ਸਭ ਕੁਝ ਹੈ, ਸ਼ਹਿਰ ਵੀ ਹੋ ਜਾਏਗਾ, ਪਾਰਖੂ ਵੀ ਬਣ ਜਾਣਗੇ, ਗਾਹਕ ਵੀ ਬਣ ਜਾਣਗੇ, ਪਰ ਭਗਤ ਕਬੀਰ ਜੀ ਕਹਿੰਦੇ ਨੇ ਉਹਨਾਂ ਦਾ ਮੋਲ ਨਹੀਂ ਦੇ ਸਕਦੇ। ਰੱਬ ਦੇ ਨਾਂ ਨੂੰ ਅਸੀਂ ਨੇ ਮੁੱਲ ਖਰੀਦਣਾ ਚਾਹਿਆ, ਕੰਚਨ ਸੋਨਾ, ਬਹੁਤ ਕੁਝ ਇਨਸਾਨ ਨੇ ਦਾਨ ਪੁੰਨ ਕੀਤਾ, ਬਹੁਤ ਕੁਝ ਕਰਦਾ ਪਿਆ ਕਿ ਰੱਬ ਮਿਲ ਜੇ। ਇਹਨੂੰ ਮੋਲ ਨਹੀਂ ਕਰਨ ਆਇਆ, ਇਹਨੂੰ ਵਣਜ ਨਹੀਂ, ਵਪਾਰ ਨਹੀਂ ਕਰਨ ਆਇਆ ਰੱਬ ਦੇ ਨਾਂ ਦਾ। ਹਰ ਕੇ ਨਾਮ ਕੇ ਵਿਆਪਾਰੀ ਹੀਰਾ ਹਾਥ ਚਲੇ ਚੜਿਆ ਨਿਰਮੋਲਕ। ਹੀਰੇ ਮੋਤੀ ਲੈ ਕੇ ਚੁੱਕੀ ਫਿਰਦਾ ਹੈ ਕਿ ਮੈਂ ਰੱਬ ਦਾ ਨਾਂ ਖਰੀਦ, ਰੱਬ ਦਾ ਨਾਂ ਮੁੱਲ ਖਰੀਦ ਲਵਾਂ। ਕਿਉਂਕਿ ਸ਼ਹਿਰ ਜਿਹੜੇ ਨੇ, ਆਪਾਂ ਜਿੱਥੇ ਵੀ ਜਾਈਏ, ਕਿਤੇ ਮੰਦਰ ਹੈ, ਕਿਤੇ ਗੁਰਦੁਆਰਾ ਹੈ, ਕਿਤੇ ਮਸਜਿਦ ਹੈ, ਤਾਂ ਇਹ ਗੁਰੂ ਦਾ ਦਰ ਹੈ, ਰੱਬ ਦਾ ਦਰ ਹੈ। ਰੱਬ ਦੇ ਦਰਾਂ ਦੀ ਕਮੀ ਨਹੀਂ ਹੈ, ਕੋਈ ਪਾਰਖੂਆਂ ਦੀ ਕਮੀ ਨਹੀਂ ਹੈ, ਕਿਉਂਕਿ ਐਡੀ ਐਡੀਆਂ ਬਿਲਡਿੰਗਾਂ, ਐਡੇ ਐਡੇ ਜਿਹੜੇ ਇਹ ਬਣਦੇ ਨੇ ਧਾਰਮਿਕ ਟਿਕਾਣੇ, ਇਹ ਰੱਬ ਦੇ ਪਿਆਰਿਆਂ ਕਰਕੇ ਹੀ ਬਣਦੇ ਨੇ। ਅਤੇ ਇਹਦੇ ਵਿੱਚ ਫਿਰ ਗਾਹਕ ਵੀ ਵਿਰਲਾ ਹੁੰਦਾ ਹੈ।
ਹੁਣ ਧਨ ਦੌਲਤ ਤਾਂ ਚੁੱਕੀ ਹੋਈ ਹੈ। ਸਤਿਗੁਰੂ ਕਹਿੰਦੇ ਤੈਨੂੰ ਇਹ ਨਹੀਂ ਚਾਹੀਦੀ, ਇਹਨੇ ਫਿਰ ਸੋਨਾ ਚੁੱਕ ਲੈਣਾ। ਸਤਿਗੁਰੂ ਕਹਿੰਦੇ ਇਹ ਨਹੀਂ ਚਾਹੀਦਾ, ਇਹਦੇ ਕੋਲ ਹੋਰ ਪਦਾਰਥ ਹੈ, ਉਹ ਚੁੱਕ ਲੈਣੀ ਹੈ। ਪਰ ਜਿਸ ਚੀਜ਼ ਦੀ ਸਤਿਗੁਰੂ ਗੱਲ ਕਰਦੇ ਨੇ, ਇਹਨੇ ਰਤਾ ਭਰ ਵੀ ਉਹਦਾ ਜ਼ਿਕਰ ਨਹੀਂ ਕੀਤਾ। ਬੜਾ ਕੁਝ ਕੁਰਬਾਨ ਕੀਤਾ ਅਤੇ ਕਰਦਾ ਪਿਆ, ਇਹਨੇ ਆਪਣਾ ਕਦੇ ਜ਼ਿਕਰ ਕੀਤਾ ਹੀ ਨਹੀਂ, ਦੂਜੇ ਦੇ ਵੱਲ ਉਂਗਲ ਕਰ ਦਿੰਦਾ ਹੈ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਸਭ ਕੁਝ ਕਰਕੇ ਬਸ ਇਹਨੂੰ ਮੁੱਲ ਨਹੀਂ ਕਰਨਾ ਆਉਂਦਾ ਕਿ ਮੁੱਲ ਕਿਸ ਚੀਜ਼ ਦਾ ਪਾਈਏ। ਜਿਸ ਤਰ੍ਹਾਂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਜਤਨ ਕਰੈ ਮਾਨੁਖ ਡਹਿਕਾਵੈ, ਅੰਤਰਜਾਮੀ ਜਨ, ਉਹ ਅੰਤਰਜਾਮੀ ਜਾਣੈ, ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਵਾਵੈ। ਮੁੱਕਰ ਜਾਂਦਾ ਹੈ, ਪਾਪ ਕਰਦਾ ਹੈ, ਗੁਨਾਹ ਕਰਦਾ ਹੈ, ਇਹ ਮੁੱਕਰ ਜਾਂਦਾ ਹੈ। ਹੁਣ ਜਿਹਨੇ ਤੇਰਾ ਲੇਖਾ ਜੋਖਾ ਦਾ ਹਿਸਾਬ ਕਰਨਾ ਹੈ, ਤਾਂ ਉਹਦੇ ਅੱਗੇ ਕਾਹਦਾ ਹੁੰਦਾ, ਉਹਦੇ ਅੱਗੇ ਕਾਹਦਾ ਵੜਦਾ, ਉਹ ਤਾਂ ਤੇਰਾ ਜਾਣਦਾ। ਦੁਨੀਆ ਨੂੰ ਭਰਵਾ ਸਕਦਾ ਹੈ, ਦੁਨੀਆ ਦੇ ਕੋਲ ਕਿਸੇ ਨੇ ਚਾਪਲੂਸੀ ਕਰ ਲਈ, ਕਿਸੇ ਨੇ ਜਾਂ ਗੁੱਸੇ ਹੋ ਗਏ, ਇੱਦਾਂ ਹੋ ਸਕਦਾ ਹੈ, ਪਰ ਰੱਬ ਦੇ ਦਰ ਤੇ ਤਾਂ ਨਵੇੜਾ ਤੇਰੇ ਕਰਮਾਂ ਦੀ ਹੋਣਾ ਹੈ। ਕਾਹਦੇ ਲਈ ਤੂੰ ਲੱਖਾਂ ਯਤਨ ਕਰ ਲੈ, ਯਤਨ ਕਰਕੇ ਵੀ ਡਹਿਕਾਵਾ ਹੁੰਦਾ ਡੋਲਣਾ। ਗੁਰੂ ਦੇ ਦਰ ਤੇ ਸਤਿਗੁਰੂ ਇਹ ਵਿਸ਼ਵਾਸ ਦਿੰਦੇ ਨੇ ਕਿ ਤਾਤੀ ਬਾਉ ਨ ਲੱਗਈ ਪਾਰ ਬ੍ਰਹਮ ਸ਼ਰਣਾਈ, ਤੂੰ ਇੱਥੇ ਆ ਸਹੀ, ਤੇਰੇ ਵੱਲ ਤੱਤੀ ਵਾ ਵੀ ਨਹੀਂ ਆਉਣ ਦੇਵਾਂਗੇ। ਦੁੱਖ ਕਲੇਸ਼ ਜਮਾਂ ਦੀ ਮਾਰ ਤਾਂ ਬੜੀ ਦੂਰ ਦੀ ਹੈ, ਤੈਨੂੰ ਤੱਤੀ ਵਾ ਵੀ ਨਹੀਂ ਸਤਿਗੁਰੂ ਲੱਗਣ ਦਿੰਦੇ। ਪਰ ਬਦਕਿਸਮਤੀ ਹੈ, ਆਉਂਦਾ ਜ਼ਰੂਰ ਹੈ, ਡਹਿਕਾਵਾ ਡੋਲਦਾ ਪਿਆ। ਸਤਿਗੁਰੂ ਤਾਂ ਕਹਿੰਦੇ ਨੇ ਤੂੰ ਅਡੋਲ ਹੋ ਜਾ, ਕਿਉਂਕਿ ਜਿਹਦੇ ਬਾਣੀ ਨੂੰ ਜਿਹੜੀ ਨੂੰ ਤੂੰ ਨਮਸਕਾਰ ਕਰਦਾ, ਤੂੰ ਸਜਦੇ ਕਰਦਾ, ਇਹਨੂੰ ਅਰਾਧਦਾ ਪਿਆ, ਇਹ ਤੈਨੂੰ ਹੌਸਲਾ ਦੇ ਰਹੀ ਹੈ। ਪ੍ਰਭ ਕੀ ਬਾਣੀ ਸਭ ਕੋ ਬੋਲੇ, ਆਪ ਅਡੋਲ ਨਾ ਕਬੂ ਡੋਲੇ। ਸਤਿਗੁਰਾਂ ਦੀ ਬਾਣੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇੱਥੇ ਦਾ ਵੀ ਤੇਰਾ ਰੋਗ ਅਤੇ ਪਰਲੋਕ ਦਾ ਵੀ ਰੋਗ ਸਤਿਗੁਰੂ ਕੱਟਦੇ ਨੇ। ਪਰ ਤੇਰਾ ਮੋਹ ਜਿਹੜਾ ਹੈ ਅਤੇ ਜਿਹੜੀ ਚਾਹਤ ਲੱਗੀ ਹੈ ਤੈਨੂੰ, ਉਹ ਮਾਇਕ ਪਦਾਰਥਾਂ ਦੀ ਹੈ। ਮੈਨੂੰ ਆਹ ਚਾਹੀਦਾ, ਮੈਨੂੰ ਆਹ ਰੁਤਬੇ ਚਾਹੀਦੇ ਨੇ, ਆਹ ਕਾਰੋਬਾਰ ਚਾਹੀਦਾ। ਹਾਲਾਂਕਿ ਜਿਹੜਾ ਰੱਬ ਦੇ ਨਾਲ ਜੁੜ ਜਾਂਦਾ, ਰੱਬ ਤਾਂ ਉਹਨੂੰ ਊਈਂ ਚਾਰ ਚੰਨ ਲਾ ਦਿੰਦਾ। ਹੁਣ ਇਹਦੇ ਆਪਣੇ ਹਿਸਾਬ ਦੇ ਨਾਲ ਚੱਲਦਾ ਪਿਆ, ਯਤਨ ਵੀ ਕੀਤੇ ਅਤੇ ਯਤਨ ਕਰਕੇ ਵੀ ਉੱਥੇ ਦਾ ਉੱਥੇ ਹੀ ਖਲੋਤਾ ਹੈ।
ਰੱਬ ਦੇ ਦਰ ਤੇ ਭਗਤ ਕਬੀਰ ਜੀ ਕਹਿੰਦੇ ਨੇ ਇੱਕ ਗਠੜੀ ਬੰਨ੍ਹੀ ਜਾਂਦੀ ਹੈ ਰੱਬ ਦੇ ਨਾਂ ਦੀ। ਜਿਵੇਂ ਅਸੀਂ ਨੇ ਧਨ ਦੌਲਤ ਇਕੱਠੀ ਕਰਨੀ ਹੈ, ਲੱਖਾਂ ਯਤਨ ਕਰਦੇ ਹਾਂ ਧਨ ਦੌਲਤ ਕਮਾਉਣ ਦੇ ਲਈ, ਭਾਵੇਂ ਜਿਵੇਂ ਵੀ ਕਮਾਈ ਹੈ, ਇਹਨੇ ਸਾਂਭ ਸਾਂਭ ਕੇ ਰੱਖਣੀ ਹੈ। ਪਹਿਲਾਂ ਤਜੋਰੀਆਂ ਹੁੰਦੀਆਂ ਸੀ, ਹੁਣ ਬੈਂਕ ਅਕਾਊਂਟ ਦੇ ਵਿੱਚ ਰੱਖੀ ਜਾਂਦਾ। ਜਿਵੇਂ ਵੀ ਮੰਨ ਲਓ ਮਾਇਆ ਸਾਂਭੀ ਹੈ, ਇਹਨੇ ਸਾਂਭ ਕੇ ਰੱਖੀ ਹੈ, ਕਿਉਂਕਿ ਇਹਨੂੰ ਪਤਾ ਹੈ ਇਹਨੇ ਕੱਲ੍ਹ ਨੂੰ ਮੇਰੇ ਕੰਮ ਆਉਣਾ ਹੈ, ਔਖੇ ਸਮੇਂ ਦੇ ਵਿੱਚ ਇਹ ਮਾਇਆ ਮੇਰੇ ਕੰਮ ਆਵੇਗੀ। ਆਪਣੇ ਧੀਆਂ ਪੁੱਤਰਾਂ ਦੇ ਲਈ, ਆਪਣੇ ਲਈ ਸਾਂਭ ਕੇ ਰੱਖਦਾ, ਕਿਉਂਕਿ ਪਤਾ ਇਹਨੇ ਕੰਮ ਆਉਣਾ। ਹੁਣ ਇਹ ਤਾਂ ਸਿਰਫ ਇੱਥੇ ਦੁਨੀਆ ਤੱਕ ਹੈ। ਹੋ ਸਕਦਾ ਮਾਇਆ ਦਾ ਪ੍ਰਭਾਵ ਦੇ ਹੇਠਾਂ ਜ਼ਿਆਦਾ ਹੋਵੇ ਤਾਂ ਮਾਇਆ ਜਦੋਂ ਭਰਮਾ ਲੈਂਦੀ ਹੈ, ਪੁੱਤਰ ਨੂੰ ਵੀ ਪਿਓ ਦਾ ਦੁਸ਼ਮਣ ਬਣਾ ਦਿੰਦੀ ਹੈ। ਮਾਇਆ ਹੋਈ ਨਾਗਣੀ, ਜਦੋਂ ਇਹ ਡੰਗ ਮਾਰਦੀ ਹੈ ਨਾ, ਪਿਓ ਨੂੰ ਪੁੱਤਰ ਦਾ, ਪੁੱਤਰ ਨੂੰ ਪਿਓ ਦਾ ਦੁਸ਼ਮਣ ਬਣਾ ਦਿੰਦੀ ਹੈ। ਜਿਹੜੀ ਧਨ ਦੌਲਤ ਕਰਕੇ ਦੀਨ ਇਮਾਨ ਤੋਂ ਦੂਰ ਰਿਹਾ, ਉਹੀ ਧਨ ਦੌਲਤ ਇਹਨੂੰ ਆਪਣਿਆਂ ਦਾ ਵੈਰੀ ਬਣਾ ਦਿੰਦੀ ਹੈ। ਤਾਂ ਜਦੋਂ ਦੁਨੀਆ ਦੇ ਵਿੱਚ ਵਿਚਰਦਾ ਤਾਂ ਕੋਹਾਂ ਦੂਰ ਹੈ ਕਹਿੰਦੇ ਰੱਬ ਦੇ ਨਾਮ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਜੇ ਤੈਨੂੰ ਪਤਾ ਹੈ ਧਨ ਦੌਲਤ ਇਕੱਤਰ ਕਰ ਲਈ ਹੈ, ਤੇਰੇ ਕੰਮ ਆਉਣੀ ਹੈ, ਪਰ ਜਿਹੜਾ ਰੱਬ ਦਾ ਨਾਂ ਤਾਂ ਇੱਥੇ ਵੀ ਕੰਮ ਹੈ ਅਤੇ ਪਰਲੋਕ ਦੇ ਵਿੱਚ ਵੀ ਕੰਮ ਹੈ। ਇਹ ਤਾਂ ਦੋ ਥਾਂ 'ਤੇ ਕੰਮ ਆਉਣਾ ਅਤੇ ਤੂੰ ਇਹਦੀ ਕਦੇ ਯਤਨ ਨਹੀਂ ਕੀਤਾ, ਇਹਦਾ ਕਦੇ ਉਪਰਾਲਾ ਨਹੀਂ ਕੀਤਾ ਕਿ ਮੈਂ ਇਹਨੂੰ ਇਕੱਤਰ ਕਰਾਂ। ਜੇ ਉਹਦਾ ਪਰਦਾ ਰੱਖਦਾ ਧਨ ਦੌਲਤ ਦਾ, ਕਬੀਰ ਜੀ ਕਹਿੰਦੇ ਤਾਂ ਪਰਲੋਕ ਤੱਕ ਕੰਮ ਆਉਣ ਵਾਲਾ ਹੈ। ਤੇਰੀ ਸੇਵਾ ਕੀਤੀ ਹੋਈ, ਤੇਰਾ ਸਿਮਰਨ ਕੀਤਾ ਹੋਇਆ, ਕੋਈ ਕਿਸੇ ਪ੍ਰਕਾਰ ਦਾ ਵੀ ਜਾਪ ਕਰਦਾ ਹੈ, ਉਹ ਜਾਪ ਕੀਤਾ ਹੋਇਆ ਉਹਨੂੰ ਗੰਢ ਮਾਰ ਦੇ, ਗੱਠ ਮਾਰ ਦੇ, ਗਾਂਠ ਮਾਰ ਦੇ ਕਿ ਖੁੱਲ੍ਹੇ ਨਾ, ਕਿਉਂਕਿ ਪਰਦਾ ਮਾਇਆ ਦਾ ਜਦ ਤੈਨੂੰ ਪਤਾ ਪਰਦਾ ਹੈ, ਕੱਲ੍ਹ ਨੂੰ ਸਾਂਭਣੀ ਹੈ, ਕੰਮ ਆਉਣੀ ਹੈ ਮੇਰੇ, ਰੱਬ ਦਾ ਨਾਮ ਵੀ ਤਾਂ ਪਰਲੋਕ ਤੱਕ ਤੇਰੇ ਨਾਲ ਜਾਣਾ ਹੈ। ਕਿੰਨੀ ਇਹਦੀ ਗੱਠ ਹੋਣੀ ਚਾਹੀਦੀ ਹੈ, ਹਵਾ ਤੱਕ ਨਹੀਂ ਆਉਣੀ ਚਾਹੀਦੀ ਅੰਦਰੋਂ। ਐਦਾਂ ਦੀ ਗਾਂਠ, ਐਦਾਂ ਦੀ ਗੰਢ ਮਾਰ, ਗੱਠ ਮਾਰ, ਸਿਮਰਨ ਕਰਕੇ, ਬੰਦਗੀ ਕਰਕੇ, ਸੇਵਾ ਕਰਕੇ, ਜੋ ਵੀ ਤੂੰ ਕਰਦਾ ਪਿਆ ਪਰਉਪਕਾਰ, ਐਦਾਂ ਦਾ ਉਹਨੂੰ ਸਿਆਣੇ ਪੁਰਸ਼ ਕਹਿੰਦੇ ਨੇ ਕਿ ਇਹਨੇ ਕੀਤਾ, ਇੱਕ ਹੱਥ ਨੇ ਕੀਤਾ, ਦੂਜੇ ਨੂੰ ਪਤਾ ਨਾ ਲੱਗੇ। ਤਾਂ ਇੱਦਾਂ ਦਾ ਬਣ ਜਾ ਬਸ, ਜੋ ਕੁਝ ਤੂੰ ਕਰਦਾ ਤਾਂ ਤੈਨੂੰ ਆਪਣੇ ਆਪ ਨੂੰ ਨਾ ਪਤਾ ਲੱਗੇ, ਕਰ ਰਹੇ ਆ ਰੱਬ ਦੇ ਨਾਂ 'ਤੇ, ਬਸ ਉਹਨੂੰ ਗੰਠ ਮਾਰੀ ਜਾ। ਫਿਰ ਜਦੋਂ ਖੋਲ੍ਹੇਗਾ ਨਾ, ਇੱਥੇ ਸੁੱਖ ਹੈ, ਪਰਲੋਕ ਦੇ ਵਿੱਚ ਸੁੱਖ ਹੈ। ਇਹ ਨਹੀਂ ਹੈ ਕਿ ਪੰਡਾਂ ਖੁੱਲ੍ਹਦੀਆਂ ਨਹੀਂ, ਪੰਡਾਂ ਖੁੱਲ੍ਹਦੀਆਂ ਨੇ। ਦੁੱਖ ਕੀ ਪੰਡਾਂ ਖੁੱਲ੍ਹੀਆਂ, ਸੁੱਖ ਨਾ ਨਿਕਲਿਓ ਕੋਈ। ਪੰਡਾਂ ਖੁੱਲ੍ਹਦੀਆਂ ਜ਼ਰੂਰ ਨੇ, ਪਰ ਬਦਕਿਸਮਤੀ ਹੈ ਸਾਡੀ, ਅਸੀਂ ਦੁੱਖਾਂ ਦੀਆਂ ਪੰਡਾਂ ਭਰੀਆਂ ਨੇ। ਚਤਰਾਈ ਚਲਾਕੀ ਕੀਤੀ, ਦੁੱਖ, ਨਿੰਦਿਆ ਚੁਗਲੀ ਕੀਤੀ, ਦੁੱਖ।
ਅਤੇ ਬਹੁਤ ਕੁਝ ਨੇ ਜੋ ਅਸੀਂ ਮਾੜੇ ਕਰਮ ਕਰਦੇ ਹਾਂ, ਇਹ ਦੁੱਖ ਹੀ ਨੇ। ਹੁਣ ਜਦੋਂ ਪੰਡ ਖੁੱਲ੍ਹਦੀ ਹੈ, ਸੁੱਖ ਲੱਭਦੇ ਹਾਂ, ਸੁੱਖ ਹੈ ਨਹੀਂ ਹੈ। ਤਾਂ ਸੁੱਖ ਇਹਦੇ ਕਰਕੇ ਨਹੀਂ ਹੈ ਕਿ ਤੂੰ ਸੁੱਖ ਨੂੰ ਸਾਂਭਿਆ ਨਹੀਂ, ਸੁੱਖ ਨੂੰ ਕਮਾਇਆ ਨਹੀਂ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਤੂੰ ਗਾਹਕ ਵੀ ਹੈ, ਪਾਰਖੂ ਵੀ ਹੈ, ਅਤੇ ਉਹਦਾ ਇੱਕ ਮੁਕਾਮ ਸ਼ਹਿਰ ਬਣਾ ਵੀ ਲੈਣਾ, ਪਰ ਉਹਦੀ ਇੱਕ ਮੋਲ ਨਹੀਂ ਲਾਉਂਦਾ, ਮੁੱਲ ਨਹੀਂ, ਕਿਉਂਕਿ ਰੱਬ ਦੇ ਨਾਂ ਦਾ ਕੋਈ ਮੋਲ ਥੋੜ੍ਹਾ ਲੱਗਦਾ ਹੈ, ਉਹਦਾ ਮੁੱਲ ਥੋੜ੍ਹਾ ਮਿਲਦਾ ਰੱਬ ਦਾ ਨਾਂ। ਜਿਵੇਂ ਮਰਜ਼ੀ ਰਾਮ ਕਹੇ, ਅੱਲਾ ਕਹੇ, ਖੁਦਾ ਕਹੇ, ਜਿਹੜਾ ਤੇਰਾ ਦਿਲ ਕਰਦਾ ਤੂੰ ਉਹ ਕਹਿ ਲੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਾਂ ਸਾਰੇ ਭੇਦ ਮਿਟਾ ਦਿੱਤੇ ਨੇ, ਤਾਂ ਪਹਿਲਾਂ ਸਮਿਆਂ ਦੇ ਵਿੱਚ ਸੀ, ਇਹ ਤਾਂ ਕੋਈ ਫਰਕ ਹੀ ਨਹੀਂ ਹੈ। ਪਰ ਜੇ ਤੂੰ ਉਹਨੂੰ, ਤੈਨੂੰ ਪਾਰਖੂ ਬਣ ਗਿਆ ਨਾ, ਪਾਰਖੂ ਦੇ ਨਾਲ ਤੂੰ ਮੁੱਲ ਲਵੇਂਗਾ, ਮੁੱਲ ਰੱਬ ਦਾ ਨਾਮ ਮਿਲਦਾ ਮਨ ਦੇ ਨਾਲ। ਜਦੋਂ ਮਨ ਜੀਤੈ ਜਗ ਜੀਤੈ, ਫਿਰ ਮਨ ਦੇ ਨਾਲ ਜੱਗ ਜਿੱਤਿਆ ਜਾਂਦਾ, ਉਦੋਂ ਫਿਰ ਇਹਦੇ ਵਾਰੇ ਨਿਆਰੇ ਹੁੰਦੇ ਨੇ। ਸਤਿਗੁਰੂ ਰਹਿਮਤਾਂ ਵਰਸਾਉਂਦੇ ਨੇ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।